ਸੰਸਕਾਰ ਕੀਤੀ ਹੈ।
ਸੋ ਤਿਸੋ ਪ੍ਰੇਮ ਕਰੇ ਬਚ ਕਹਿਓ।
ਉਸ ਵੇਲੇ ਆਪਣੇ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਪ੍ਰੇਮ ਕਰਕੇ ਮਾਤਾ ਗੰਗਾ ਜੀ ਨੇ ਕੁਝ ਇਵੇਂ ਬਚਨ ਕੀਤੇ ਨੇ।
ਜਿਮ ਤੁਵ ਪਿਤਾ ਦਾਗ ਜਲ ਲਹਿਓ।
ਹੇ ਲਾਲ ਜੀ, ਜਿਸ ਵੇਲੇ ਤੁਹਾਡੇ ਪਿਤਾ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਲਾਹੌਰ ਵਿੱਚ ਆਪਣੇ ਸਰੀਰ ਨੂੰ ਸ਼ਾਂਤ ਕਰਨਾ ਚਾਹੁੰਦੇ ਸਨ ਤੇ ਉਹਨਾਂ ਨੇ ਵੀ ਬਚਨ ਕੀਤਾ ਸੀ ਕਿ ਸਾਡੇ ਸਰੀਰ ਨੂੰ ਇਸ ਰਾਵੀ ਦੇ ਜਲ ਪਰ ਵਿੱਚ ਪ੍ਰਵਾਹ ਕਰ ਦਿਓ, ਜਿਵੇਂ ਉਹਨਾਂ ਦਾ ਸਰੀਰ ਪਰ ਜਲ ਪ੍ਰਵਾਹ ਕਰਕੇ ਦਾਹ ਕੀਤਾ ਸੀ,
ਤਥਾ ਕਰੋ ਮੇਰੋ ਸਸਕਾਰਾ।
ਤਿਵੇਂ ਹੀ ਮੇਰੇ ਸਰੀਰ ਦੀ ਅੰਤਮ ਕਿਰਿਆ ਸੰਸਕਾਰ ਦੀ ਕਰਨਾ ਕਰਿਓ, ਜਿਵੇਂ ਤੁਸੀਂ ਪਿਤਾ ਜੀ ਦੇ ਸਰੀਰ ਦੀ ਹੋਈ ਹੈ।
ਸੁਖੀ ਬਸੋ ਤੁਮ ਜੁਤ ਪਰਵਾਰਾ।
ਨਾਲ ਇਹ ਅਸ਼ੀਰਵਾਦ ਦਿੱਤਾ ਹੈ ਕਿ ਸਾਹਿਬਜ਼ਾਦਾ ਜੀ ਆਪਣੇ ਸਾਰੇ ਪਰਿਵਾਰ ਦੇ ਸਮੇਤ ਸਦਾ ਸੁੱਖਾਂ ਦੇ ਵਿੱਚ ਵਸਦੇ ਰਹੋ।
ਕੁਸ਼ਾ ਡਸਾਵਨ ਤਬ ਕਰਵਾਏ।
ਸੋ ਕੁਸਾ ਡਸਾਉਣਾ ਕੀਤੀ ਤੇ ਇਸ ਵੇਲੇ ਇਹ ਗੱਲ ਗੁਰਮਤਿ ਦੇ ਦਾਇਰੇ ਨਾਲ ਕਦੇ ਵੀ ਢੁਕਦੀ ਨਹੀਂ, ਕਿਉਂਕਿ ਗੁਰਮਤਿ ਦੀ ਰਹਿਤ ਮਰਜ਼ਾਦਾ ਵਿੱਚ ਅੱਜ ਵੀ ਸਮਝਾਇਆ ਜਾਂਦਾ ਹੈ, ਪੰਜ ਪਿਆਰਿਆਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਅੰਤ ਵੇਲੇ ਸਮੇਂ ਤੇ ਸਰੀਰ ਨੂੰ ਲਾਹ ਕੇ ਥੱਲੇ ਨਹੀਂ ਰੱਖਣਾ, ਕੋਈ ਹੋਰ ਇਹੋ ਜਿਹੀ ਕਿਰਿਆ ਨਹੀਂ ਕਰਨੀ ਹੈ।
ਪੌੜੀ ਮੁਖ ਪਰ ਅੰਚਰ ਪਾਏ।
ਸਤਿਗੁਰੂ ਸਾਹਿਬ ਜੀ ਦੇ ਇਹਨਾਂ ਬਚਨ ਬਿਲਾਸ ਹੁੰਦਿਆਂ ਹੋਇਆਂ ਮਾਤਾ ਜੀ ਜਦੋਂ ਸਮਾਂ ਆ ਗਿਆ ਹੈ, ਆਪ ਆਪਣੀ ਮੌਜ ਨਾਲ ਲੰਮੇ ਪੈ ਗਏ ਨੇ ਤੇ ਲੰਮੇ ਪੈ ਕੇ ਆਪਣੇ ਮੁਖ ਉੱਪਰ ਕੱਪੜਾ ਲੈ ਲੈਣਾ ਕੀਤਾ ਹੈ।
ਸਭ ਕੇ ਦੇਖ ਤਨ ਤਜ ਗਈ।
ਇਸ ਤਰ੍ਹਾਂ ਸਾਧ ਸੰਗਤ ਜੀ ਕੌਤਕ ਵਰਤਾਉਂਦਿਆਂ ਹੋਇਆਂ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮਾਤਾ ਜੀ ਦੀ ਇਸ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਮਾਤਾ ਜੀ ਨੇ ਸਭ ਦੇ ਵੇਖਦਿਆਂ ਵੇਖਦਿਆਂ ਆਪਣੇ ਤਨ ਨੂੰ, ਸਰੀਰ ਨੂੰ ਤਿਆਗ ਦਿੱਤਾ।